ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਅਮੀਰੀ ਦਿਲ ਦੀ ਹੋਣੀ ਚਾਹੀਦੀ ਆ ਤੇ ਉਹ ਅਮੀਰ ਨਹੀਂ ਹੈ ਜਿਹਦੇ ਕੋਲ ਬਹੁਤ ਸਾਰਾ ਪੈਸਾ ਹੈ, ਪਰ ਪੈਸਾ ਵੀ ਬਹੁਤ ਮਾਇਨੇ ਰੱਖਦਾ ਹੈ ਦੁਨੀਆਦਾਰੀ ਦੇ ਵਿੱਚ। ਪੈਸੇ ਨੂੰ ਭਣਵਈਆ ਕਿਹਾ ਗਿਆ ਹੈ, ਮਤਲਬ ਪੈਸੇ ਦੀ ਅਹਿਮੀਅਤ ਹੀ ਬੜੀ ਹੈ ਤੇ ਇੱਜ਼ਤ ਹੀ ਪੈਸੇ ਵਾਲੇ ਦੀ ਹੁੰਦੀ ਹੈ। ਆਪਾਂ ਉਹ ਗੱਲ ਨਹੀਂ ਕਹਿਣੀ ਜੋ ਕਿਤਾਬਾਂ 'ਚ ਲਿਖੀ ਆ, ਆਪਾਂ ਉਹ ਗੱਲ ਕਹਿਣੀ ਹੈ ਜੋ ਸਾਡੇ ਨਾਲ ਹਮੇਸ਼ਾ ਬੀਤਦੀ ਹੈ ਤੇ ਹਮੇਸ਼ਾ ਹੁੰਦੀ ਹੈ। ਜੀ ਹਾਂ, ਬਿਲਕੁਲ, ਪੈਸਾ ਹੋਣਾ, ਇੱਕ ਮਿਹਨਤ ਦਾ ਪੈਸਾ ਹੋਣਾ, ਕੀਮਤ ਤੇ ਕਦਰ ਹੀ ਉਹਨੂੰ ਹੁੰਦੀ ਹੈ ਪੈਸੇ ਦੀ ਜਿਸ ਨੇ ਮਿਹਨਤ ਨਾਲ ਪੈਸਾ ਕਮਾਇਆ ਹੋਵੇ। ਜਦੋਂ ਤੁਸੀਂ ਕੋਈ ਚੀਜ਼ ਖਰਚਾ ਕਰਦੇ ਹੋ ਨਾ ਤੇ ਤੁਹਾਡੀ ਮਿਹਨਤ ਦੀ ਕਮਾਈ ਹੋਵੇ ਤਾਂ ਉਹ ਖਰਚੇ ਵਿੱਚ ਵੀ ਸਵਾਦ ਆਉਂਦਾ ਹੈ ਕਿ ਆਪਣੇ ਕਮਾਏ ਪੈਸੇ ਦੀ ਆਪਣੀ ਚੀਜ਼ ਲਈ ਹੈ, ਹੈਨਾ। ਚਲੋ ਠੀਕ ਹੈ, ਓਕੇ ਆ, ਪੈਸਾ ਕਿਸੇ ਦਾ ਵੀ ਹੋਵੇ, ਭਾਵੇਂ ਉਹ ਮਾਂ ਪਿਓ ਦਾ ਪੈਸਾ ਹੈ, ਭਾਵੇਂ ਉਹ ਤੁਹਾਡੀ ਆਰਾਮ ਨਾਲ ਜੋ ਤੁਹਾਡਾ ਕੰਮਕਾਰ ਚੱਲ ਪਿਆ, ਬਿਜ਼ਨਸ ਚੱਲ ਪਿਆ, ਜਾਂ ਪ੍ਰਾਪਰਟੀ ਤੁਹਾਡੇ ਮਾਤਾ ਪਿਤਾ ਨੇ ਜੋ ਤੁਹਾਨੂੰ ਦਿੱਤੀ ਹੋਈ ਹੈ ਉਹਦੇ ਦੁਆਰਾ ਤੁਹਾਡੇ ਕੋਲ ਕੋਈ ਪੈਸਾ ਆ ਰਿਹਾ, ਪਰ ਪੈਸੇ ਦੀ ਕਦਰ ਹੋਣੀ ਬਹੁਤ ਜ਼ਰੂਰੀ ਹੈ। ਹੁਣ ਕਦਰ ਕਿਉਂ ਹੋਣੀ ਚਾਹੀਦੀ ਹੈ? ਕਿਉਂਕਿ ਦੁਨੀਆਦਾਰੀ ਦੇ ਸੁੱਖਾਂ ਲਈ ਜੋ ਤੁਸੀਂ ਆਪਣਾ ਜੀਵਨ, ਜੋ ਸਾਹ ਕੁਦਰਤ ਨੇ ਦਿੱਤਾ, ਜੀਵਨ ਕੁਦਰਤ ਨੇ ਦਿੱਤਾ, ਜੀਵਨ ਦੇ ਵਿੱਚ ਪੈਸੇ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਹ ਭਾਵੇਂ ਤੁਸੀਂ ਲੱਖਾਂ ਕਰੋੜਾਂ ਅਰਬਾਂਪਤੀ ਕਿਉਂ ਬਣ ਜਾਓ, ਇੱਕ ਵੀ ਸਾਹ ਦੀ ਕੀਮਤ ਤੁਹਾਡੇ ਕੋਲ ਹੈ ਨਹੀਂ ਹੈ, ਜ਼ੀਰੋ ਹੈ, ਕਿਉਂਕਿ ਉਹਦੀ ਕੀਮਤ ਤੁਸੀਂ ਲਗਾ ਹੀ ਨਹੀਂ ਸਕਦੇ। ਤਾਂ ਇਹ ਇਸ ਸਰੀਰ ਤੋਂ, ਇਸ ਮਨ ਤੋਂ, ਇਸ ਐਨਰਜੀ ਤੋਂ, ਇਸ ਕੁਦਰਤ ਤੋਂ ਉੱਤੇ ਨਹੀਂ ਹੈ ਪੈਸਾ। ਪਰ ਇਸ ਸਰੀਰ ਦੇ ਤੇ ਮਨ ਦੀ ਸ਼ਾਂਤੀ 'ਚ ਅੱਜ ਕੱਲ੍ਹ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਏ। ਇੱਕ ਗੱਲ ਹੈ ਕਿ ਕਹਿੰਦੇ ਜੇਬ 'ਚ ਪੈਸਾ ਹੋਵੇ ਨਾ ਤੇ ਮਨ ਐਵੇਂ ਹੀ ਨੱਚਦਾ ਫਿਰਦਾ, ਜੇਬ ਖਾਲੀ ਹੋਵੇ ਨਾ ਤੇ ਮੂੰਹ ਐਵੇਂ ਹੀ ਲਟਕਿਆ ਫਿਰਦਾ। ਪੈਸਾ ਆ ਜਾਵੇ ਤੇ ਬੰਦੇ ਨੂੰ ਦਿਨ 'ਚ ਲੱਗਦਾ ਕਿ ਦਿਨ ਬਣ ਗਿਆ। ਤੁਸੀਂ ਦੇਖੋ, ਐ ਨਹੀਂ ਕਹਿੰਦੇ ਕਿ ਠੀਕ ਆ ਦਿਨ ਬਣ ਗਿਆ, ਕਿਉਂਕਿ ਦਿਨ ਹੈ, ਦਿਨ ਤਾਂ ਬਣਿਆ ਹੀ ਹੋਇਆ। ਦਿਨ ਨੇ ਕਾਗਜ਼ਾਂ ਨੇ ਨਹੀਂ ਬਣਾਉਣਾ। ਪਰ ਦੇਖੋ ਤੁਸੀਂ, ਇੱਕ ਮਾਨਸਿਕਤਾ ਇਦਾਂ ਦੀ ਹੋ ਗਈ ਹੈ, ਕਿਉਂਕਿ ਇਹਦਾ ਵੀ ਇੱਕ ਲੌਜਿਕ ਹੀ ਹੈ। ਜੇ ਦੇਖੀਏ ਆਪਾਂ ਤਾਂ ਲੌਜਿਕ ਤੱਥ ਨਾਲ ਗੱਲ ਕਰਨੀ ਬਣਦੀ ਆ, ਤਾਂ ਇਹਦਾ ਲੌਜਿਕ ਕੀ ਹੈ? ਸ਼ੁੱਕਰ, ਧਰਤੀ ਜਿਸ ਤੇ ਅਸੀਂ ਰਹਿੰਦੇ ਆ, ਜਿਸ ਤੇ ਵਾਧੇ ਦੇ ਲਈ ਅਸੀਂ ਚੀਜ਼ਾਂ ਬੀਜਦੇ ਹਾਂ। ਦੇਖੋ, ਇੱਕ ਤੋਂ ਚਾਰ ਬਣਦੀਆਂ, ਇੱਕ ਕਣਕ ਦਾ ਦਾਣਾ ਬੀਜ ਕੇ ਦੇਖੋ ਛੱਟਾ ਲੱਗ ਜਾਂਦਾ ਹੈ ਨਾ, ਉਹਦਾ ਚਿੱਟੇ, ਇੱਕ ਮੱਕੀ ਦਾ ਦਾਣਾ, ਇੱਕ ਇਸੇ ਤਰ੍ਹਾਂ ਨਾਲ ਜਦੋਂ ਕੋਈ ਬੀਜ ਬੀਜਿਆ ਜਾਂਦਾ ਤਾਂ ਉਹ ਵੱਧਦਾ। ਇੱਕ ਅਮਰੂਦ ਦਾ ਬੀਜ ਦੇਖੋ ਪੇੜ ਬਣ ਜਾਂਦਾ ਤੇ ਉੱਥੇ ਇਸੇ ਤਰ੍ਹਾਂ ਇਨਸਾਨ ਜਦੋਂ ਇਹ ਧਰਤੀ ਤੇ ਜਨਮ ਲੈਂਦਾ ਹੈ ਤਾਂ ਹਮੇਸ਼ਾ ਹਰ ਚੀਜ਼ 'ਚ ਵਾਧੇ ਲਈ ਸੋਚਦਾ, ਉਹਦੀ ਸੋਚ ਹੈ ਜੀ, ਇਹ ਨਹੀਂ ਆਪਾਂ ਬਦਲ ਸਕਦੇ। ਸ਼ੁੱਕਰ ਲక్ష్ਮੀ ਦੀ ਕਾਰਕ ਹੈ, ਸ਼ੁੱਕਰ ਗ੍ਰਹਿਸਤੀ ਦਾ ਕਾਰਕ ਹੈ, ਸ਼ੁੱਕਰ ਧਰਤੀ ਦਾ ਕਾਰਕ ਹੈ ਤੇ ਸ਼ੁੱਕਰ ਪੈਸਾ ਵੀ ਆ, ਸ਼ੁੱਕਰ ਲక్ష్ਮੀ ਵੀ ਆ, ਸ਼ੁੱਕਰ ਐਸ਼ੋ ਆਰਾਮ ਵੀ ਹੈ। ਤੇ ਦੁਨੀਆ ਦੇ ਵਿੱਚ ਹਰ ਇਨਸਾਨ ਆਪਣੇ ਐਸ਼ੋ ਆਰਾਮ ਲਈ ਹੀ ਹਮੇਸ਼ਾ ਯਤਨ ਕਰਦਾ ਰਹਿੰਦਾ ਹੈ। ਤੇ ਅਗਰ ਉਸਨੇ ਇਹ ਸੋਚ, ਜਿਸ ਜਗ੍ਹਾ ਤੇ ਅਸੀਂ ਖੜੇ ਆ ਉਸ ਦਾ ਪ੍ਰਭਾਵ ਸਾਡੇ ਤੇ ਹੋਣਾ ਲਾਜ਼ਮੀ ਆ।
ਹੁੰਦਾ ਹੀ ਆ। ਤੇ ਜਦੋਂ ਤੁਸੀਂ ਇਸ ਜਗ੍ਹਾ ਤੋਂ ਉੱਪਰ, ਉੱਪਰ ਅਸਮਾਨ ਮਤਲਬ ਕਹਿੰਦੇ ਆ ਇਹ ਜਦੋਂ ਅਸੀਂ ਇਹਦੇ ਨਾਲ ਜੁੜ ਜਾਂਦੇ ਆ ਜਾਂ ਅੰਦਰ ਦੇ ਨੇੜੇ ਨਾਲ ਜੁੜ ਜਾਂਦੇ ਆ ਨਾ, ਤਾਂ ਫਿਰ ਉਦੋਂ ਇਹ ਯੂਨੀਵਰਸ ਤੁਹਾਡੀ ਮਦਦ ਕਰਦੀ ਹੈ। ਤੇ ਉਦੋਂ ਫਿਰ ਤੁਹਾਨੂੰ ਲੱਗਦਾ ਹੈ ਕਿ ਹਰ ਚੀਜ਼ ਜੋ ਹੈ ਉਹ ਤੁਹਾਨੂੰ ਕੁਦਰਤ ਨੇ ਦਿੱਤੀ ਹੀ ਹੋਈ ਹੈ ਤੇ ਹਰ ਚੀਜ਼ ਹੋਈ ਹੋਈ ਹੈ ਤੇ ਹੋ ਰਹੀ ਹੈ ਤੇ ਉਹ ਉਹਦੀ ਰਜ਼ਾ ਤੋਂ ਬਾਹਰ ਨਹੀਂ ਹੈ। ਇਹ ਬਹੁਤ ਬਹੁਤ ਡੂੰਘੀਆਂ ਗੱਲਾਂ ਨੇ, ਪਰ ਆਪਾਂ ਉਹ ਗੱਲਾਂ ਨਹੀਂ ਕਰਦੇ, ਆਪਾਂ ਕਰ ਰਹੇ ਹਾਂ ਦੁਨੀਆਦਾਰੀ ਦੀ ਗੱਲ। ਦੁਨੀਆਦਾਰੀ ਦੇ ਵਿੱਚ ਪੈਸੇ ਦਾ ਮਹੱਤਵ ਬਹੁਤ ਜ਼ਿਆਦਾ ਹੈ, ਪਰ ਉਹੀ ਗੱਲ ਕਿ ਅਮੀਰੀ ਪੈਸੇ ਦੀ ਹੋਣੀ ਚਾਹੀਦੀ ਆ, ਠੀਕ ਹੈ ਬਾਈ, ਪਰ ਕੱਲੀ ਅਮੀਰੀ ਪੈਸੇ ਦੀ ਕਿਸੇ ਕੰਮ ਨਹੀਂ। ਜੋ ਸਿਰਫ ਤੇ ਸਿਰਫ ਅਮੀਰੀ ਪੈਸੇ ਦੀ ਹੀ ਹੈ, ਉਹ ਕਿਸੇ ਕੰਮ ਨਹੀਂ। ਕਿਉਂਕਿ ਜਦੋਂ ਤੁਸੀਂ ਅਮੀਰ ਹੋ ਤਾਂ ਇਹਦਾ ਮਤਲਬ ਤੁਸੀਂ ਦਿਲ ਦੇ ਅਮੀਰ ਹੋ, ਇਹਦਾ ਮਤਲਬ ਤੁਸੀਂ ਰਿਸ਼ਤਿਆਂ 'ਚ ਅਮੀਰ ਹੋ, ਇਹਦਾ ਮਤਲਬ ਤੁਸੀਂ ਆਪਣਿਆਂ ਲਈ ਅਮੀਰ ਹੋ, ਇਹਦਾ ਮਤਲਬ ਤੁਸੀਂ ਸਮਾਜ ਲਈ, ਪਰਿਵਾਰ ਲਈ, ਆਪਣਿਆਂ ਲਈ ਆਪਣੇ ਮਨ ਤੋਂ ਅਮੀਰੀ ਹੋਣੀ ਚਾਹੀਦੀ ਆ। ਚੀਜ਼ਾਂ ਦਾ ਹੋਣਾ ਮਾਇਨੇ ਰੱਖਦਾ ਏ, ਪਰ ਦਿਲ ਦਾ ਹੋਣਾ ਜ਼ਿਆਦਾ ਮਾਇਨੇ ਰੱਖਦਾ। ਤੁਸੀਂ ਸਮਝ ਗਏ ਨਾ? ਚੀਜ਼ਾਂ ਦੋਨੋਂ ਮਾਇਨੇ ਰੱਖਦੇ, ਪਰ ਦਿਲਦਾਰ ਹੋਣਾ ਜ਼ਿਆਦਾ ਮਾਇਨੇ ਰੱਖਦਾ। ਅਮੀਰੀ ਹੋਣੀ ਚਾਹੀਦੀ ਆ, ਪਰ ਅਮੀਰੀ ਨੂੰ ਮਾਣਨਾ ਵੀ ਤੇ ਚਾਹੀਦਾ ਏ। ਅਮੀਰੀ ਹੈ, ਪੈਸਾ ਹੈ, ਬੈਂਕ 'ਚ ਪਿਆ, ਛੱਡ ਪਰੇ, ਫਿਰ ਕੰਮ ਆਏਗਾ। ਇਹ ਕਾਹਦੀ ਅਮੀਰੀ ਦੱਸੋ? ਉਹ ਕੀ ਹੋਇਆ, ਸਾਰਾ ਦਿਨ ਬੈਠ ਕੇ ਕੁਰਸੀ ਦੇ ਉੱਤੇ ਤੁਸੀਂ ਪੈਸਾ ਕਮਾਇਆ ਤੇ ਸ਼ਾਮ ਨੂੰ ਜਾ ਕੇ ਪਿੱਠ ਦਰਦ ਦੀ ਗੋਲੀ ਖਾ ਕੇ ਤੁਸੀਂ ਸੁੱਤੇ। ਉਹ ਪੈਸਾ ਤੁਸੀਂ ਦਰੋਜਾਂ 'ਚ ਰੱਖ ਕੇ ਦੱਸੋ ਕੀ ਕਰਨਾ? ਇੱਕ ਐਗਜ਼ਾਮਪਲ ਦਿੱਤੀ ਹੈ ਮੈਂ ਸਿਰਫ, ਇਹਦਾ ਕੋਈ ਉਹ ਨਹੀਂ ਹੈ ਕਿ ਕੌਣ ਕਿੱਦਾਂ ਕੀ ਕਰ ਰਿਹਾ। ਅਗਲੇ ਦੀ ਖੁਸ਼ੀ ਆ, ਜੋ ਮਰਜ਼ੀ ਕਰੋ, ਪਰ ਇੰਜੋਏ ਜ਼ਰੂਰ ਕਰੋ ਪੈਸੇ ਨੂੰ ਦਿਲਦਾਰ ਦੀ ਤਰ੍ਹਾਂ ਆਪਣੇ ਤੇ ਤੇ ਆਪਣਿਆਂ ਤੇ ਤੇ ਆਪਣੀਆਂ ਖੁਸ਼ੀਆਂ ਲਈ। ਇਹਨਾਂ ਸਾਹਾਂ ਦੀ ਲੜੀ ਜੋ ਕੁਦਰਤ ਨੇ ਦਿੱਤੀ ਆ, ਇਹ ਦੁਨੀਆਦਾਰੀ ਦੇਖਣ ਲਈ ਦਿੱਤੀ ਆ, ਇੰਜੋਏ ਕਰਨ ਲਈ ਦਿੱਤੀ ਆ, ਚਿਹਰੇ ਤੇ ਸਮਾਈਲ ਦੇਖਣ ਲਈ। ਚਿਹਰੇ ਤੇ ਸਮਾਈਲ ਆਉਣ ਤੋਂ ਪਹਿਲਾਂ ਤੁਹਾਡੇ ਅੱਖਾਂ 'ਚ ਖੁਸ਼ੀ ਜ਼ਾਹਰ ਹੋ ਜਾਂਦੀ ਆ। ਮੈਂ ਕਈ ਵਾਰੀ ਲੌਜੀਕਲੀ ਇੱਕ ਗੱਲ ਕੀਤੀ ਆ ਕਿ ਜੋ ਵੀ ਕੁਦਰਤ ਨੇ ਜਿਸ ਤਰ੍ਹਾਂ ਦਿੱਤਾ ਹੈ ਨਾ, ਉਹਦੇ ਨਾਲ ਹੀ ਉਸੇ ਤਰ੍ਹਾਂ ਨਾਲ, ਜਿੱਦਾਂ ਸਭ ਤੋਂ ਉੱਪਰ ਇਨਸਾਨ ਨੂੰ ਦਿਮਾਗ ਦਿੱਤਾ, ਪਰ ਉੱਤੋਂ ਕਵਰ ਕਰ ਦਿੱਤਾ, ਮਤਲਬ ਸ਼ਨੀ ਨੇ ਕਵਰ ਕਰ ਲਿਆ, ਦੁਨੀਆਦਾਰੀ ਹੈ, ਸ਼ੁੱਕਰ ਸ਼ਨੀ ਹੈ, ਪਰ ਦਿਮਾਗ ਜੋ ਹੈ ਸਭ ਤੋਂ ਉੱਪਰ ਦਿੱਤਾ ਹੈ ਨਾ, ਪਰ ਇਹਦੇ ਨਾਲ ਸੋਚਣਾ ਚਾਹੀਦਾ ਹੈ ਨਾ। ਉਸ ਤੋਂ ਬਾਅਦ ਉਸਨੇ ਦੇਖਿਆ, ਮਹਿਸੂਸ ਕੀਤਾ ਹਰ ਚੀਜ਼ ਨੂੰ। ਪਰ ਜਦੋਂ ਦਿਮਾਗ 'ਚ ਕੋਈ ਚੀਜ਼ਾਂ ਹੁੰਦੀਆਂ ਨੇ ਤਾਂ ਅੱਖਾਂ ਦੀ ਚਮਕ ਦੇਖਣ ਵਾਲੀ ਹੁੰਦੀ ਹੈ। ਜਦੋਂ ਤੁਸੀਂ ਉਦਾਸ ਹੋਣਾ, ਚਿਹਰਾ ਭਾਵੇਂ ਜਿੰਨਾ ਮਰਜ਼ੀ ਲਮਕਾ ਲਓ, ਜਿਹੜੀ ਅੱਖਾਂ ਦੀ ਉਦਾਸੀ ਹੈ ਨਾ, ਉਹ ਤੁਹਾਡੀ ਕਦੇ ਵੀ ਪਰੇ ਨਹੀਂ ਹੋ ਸਕਦੀ। ਉਹ ਤੁਸੀਂ ਅੱਖਾਂ ਭਾਂਪ ਲੈਂਦੀਆਂ ਨੇ ਕਿ ਇਹਨੂੰ ਕਿੰਨਾ ਕੁ ਦਰਦ ਹੈ। ਯਾਨੀ ਹਰ ਚੀਜ਼ ਤੁਹਾਡੀਆਂ ਸਭ ਤੋਂ ਪਹਿਲਾਂ ਅੱਖਾਂ 'ਚ ਆਉਂਦੀ ਹੈ, ਫਿਰ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰਕੇ ਆਪਣੇ ਦਿਲ ਦਿਮਾਗ ਤੱਕ, ਦਿਲ ਤੱਕ ਉਹ ਚੀਜ਼ਾਂ ਪਹੁੰਚਾਉਂਦੇ ਹੋ। ਤੇ ਉਸ ਤੋਂ ਬਾਅਦ ਅਸੀਂ ਬੋਲਦੇ ਸ਼ਬਦ ਜਾ ਜਾਂਦੇ ਹਾਂ ਜਾਂ ਚੁੱਪ ਹੋ ਜਾਂਦੇ ਹਾਂ ਜਾਂ ਬੋਲ ਜਾਂਦੇ ਹਾਂ। ਬਸ ਇਹੀ ਅਸਲ ਦੇ ਵਿੱਚ ਇਹ ਪ੍ਰਕਿਰਤੀ ਨਾਲ ਜੁੜਿਆ ਹੋਇਆ। ਸਰੀਰ ਨੇ, ਮਨ ਨੇ ਤਾਂ ਉਹੀ ਕਰਨਾ ਹੈ ਜੋ ਤੁਹਾਡੇ ਆਹ ਚੀਜ਼ਾਂ ਨੇ ਦੋ ਤਿੰਨ ਨੇ ਕਰ ਦੇਣਾ। ਇਹ ਸੀ ਲੌਜਿਕ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ। ਅੱਜ 6 ਜੂਨ, 6/6/2025, ਵਧੀਆ ਦਿਨ ਹੈ ਨਾ, ਸ਼ੁੱਕਰਵਾਰ ਦਾ ਦਿਨ ਹੈ। ਜੇਠ ਮਹੀਨੇ ਦਾ ਸ਼ੁਕਲ ਪੱਖ, ਚਾਨਣ ਪੱਖ ਦੀ ਇਕਾਦਸ਼ੀ ਤਿਥੀ ਹੈ ਅੱਜ। ਹਸਤ ਨਕਸ਼ਤਰ ਹੈ, ਕੱਲ ਸਵੇਰੇ ਤੱਕ ਇਕਾਦਸ਼ੀ ਤਿਥੀ ਦਾ ਪੱਖ ਰਹੇਗਾ। ਹਸਤ ਨਕਸ਼ਤਰ ਚੰਦਰਮਾ ਦਾ ਨਕਸ਼ਤਰ ਹੈ ਤੇ ਨਾਲ ਗ੍ਰਹਿਾਂ ਦੇ ਮੁਤਾਬਕ ਅੱਜ ਦੋ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ। ਇੱਕ ਅੱਜ ਕਰੇਗਾ ਸਵੇਰੇ 9:27 ਮਿੰਟ ਤੇ ਬੁੱਧ ਰਾਸ਼ੀ ਪਰਿਵਰਤਨ ਕਰੇਗਾ, ਮਤਲਬ ਅੱਜ ਸ਼ੁੱਕਰਵਾਰ ਵਾਲੇ ਦਿਨ, ਤੇ ਮੰਗਲ ਕੱਲ ਸਵੇਰੇ ਤੜਕੇ ਰਾਸ਼ੀ ਪਰਿਵਰਤਨ ਕਰੇਗਾ ਤੇ ਉਹਦੀ ਵੀਡੀਓ ਮੈਂ ਤੁਹਾਨੂੰ ਕੱਲ ਨੂੰ ਪਾਉਂਗੀ, ਕਿਉਂਕਿ ਮੰਗਲ ਕੇਤੂ ਦਾ ਯੋਗ ਬਣ ਰਿਹਾ। ਬਚ ਕੇ ਰਹਿਣਾ ਸੱਟ ਚੋਟ ਤੋਂ, ਐਕਸੀਡੈਂਟਲ ਹਾਦਸੇ ਤੋਂ, ਆਪਰੇਸ਼ਨਾਂ ਤੋਂ, ਵੱਖੀਆਂ ਤੇ ਦਰਦ ਤੋਂ। ਉਹ ਮੈਂ ਤੁਹਾਨੂੰ ਕੱਲ ਮੰਗਲ ਦੀ ਵੀਡੀਓ ਦੇ ਨਾਲ ਦੱਸੂਗੀ ਕਿ ਕਿੱਦਾਂ ਆਪਾਂ ਕਿਵੇਂ ਹੋਰ ਸ਼ੁਭ ਕਰਨਾ ਹੈ ਗ੍ਰਹਿਾਂ ਨੂੰ ਚੰਗਾ। ਤੇ ਚਲੋ, ਅੱਜ ਸ਼ੁੱਕਰਵਾਰ ਵਾਲੇ ਦਿਨ 6 ਤਰੀਕ ਨੂੰ ਭਦਰਾ ਜੋ ਹੈ ਸ਼ਾਮ ਨੂੰ 3:33 ਮਿੰਟ ਤੋਂ ਸ਼ੁਰੂ ਹੋਏਗੀ। ਨਿਰਮਲਾ ਇਕਾਦਸ਼ੀ ਦਾ ਵਰਤ ਰਹੇਗਾ ਔਰ ਬੁੱਧ ਦਾ ਰਾਸ਼ੀ ਪਰਿਵਰਤਨ ਕੀ ਪ੍ਰਭਾਵ ਪਾਵੇਗਾ? ਕੰਨਿਆ ਰਾਸ਼ੀ ਵਿੱਚ ਚੰਦਰਮਾ ਅੱਜ ਵੀ ਰਾਤ 8:07 ਮਿੰਟ ਤੱਕ ਬਣੇ ਰਹਿਣਗੇ। ਚਲੋ, ਗ੍ਰਹਿਾਂ ਦੇ ਮੁਤਾਬਕ ਬੁੱਧ ਜਾ ਰਿਹਾ ਗੁਰੂ ਦੇ ਨਾਲ ਕਿਸ ਚ? ਆਪਣੀ ਰਾਸ਼ੀ ਮਿਥੁਨ ਰਾਸ਼ੀ ਵਿੱਚ। ਮਿਥੁਨ ਰਾਸ਼ੀ 3 ਨੰਬਰ ਦੀ ਰਾਸ਼ੀ ਦਾ ਮਾਲਕ ਬੁੱਧ ਹੈ ਜੀ, ਠੀਕ ਹੈ। ਤੇ ਬੁੱਧ ਆਪਣੇ ਘਰ 'ਚ ਜਾਏਗਾ। ਪਹਿਲੀ ਗੱਲ ਲੌਜੀਕਲੀ, ਆਪਣੇ ਘਰ ਦੇ ਸ਼ੀਸ਼ੇ ਕੋਈ ਨਹੀਂ ਤੋੜਦਾ, ਆਪਣੇ ਪੈਰਾਂ ਤੇ ਕੁਹਾੜਾ ਕੋਈ ਨਹੀਂ ਮਾਰਦਾ, ਬੇਸਮਝੀ ਤੋਂ ਬਿਨਾਂ ਤਾਂ ਕੋਈ ਨਹੀਂ ਮਾਰਦਾ। ਤੇ ਚਲੋ, ਆਪਣੇ ਘਰ 'ਚ ਜਾ ਕੇ ਹਰ ਕੋਈ ਗ੍ਰਹਿ ਬਹੁਤ ਹੀ ਅੱਛਾ ਫਲ ਦਿੰਦਾ, ਪਰ ਕਿਹਨਾਂ ਨੂੰ? ਜਿਨ੍ਹਾਂ ਦਾ ਮਿੱਤਰ ਹੁੰਦਾ। ਕੀ ਕਰੇਗਾ? ਬ੍ਰਹਿਸਪਤ ਤੇ ਬੁੱਧ ਦੀ ਯੁਤੀ ਦਾ ਪ੍ਰਭਾਵ ਜਾਣਦੇ ਆਪਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਬੁੱਧ ਮਿੱਤਰ ਤਾਂ ਨਹੀਂ ਹੈ, ਪਰ ਤੀਜੇ ਸਥਾਨ 'ਚ ਚਲੇ ਜਾਏਗਾ। ਦੂਸਰੇ ਸਥਾਨ 'ਚੋਂ ਨਿਕਲ ਕੇ ਗੁਰੂ, ਯਾਨੀ ਕਿ ਗੁਰੂ ਜੋ ਹੈ ਨਾ ਮਿਥੁਨ ਰਾਸ਼ੀ ਵਿੱਚ ਬੈਠ ਕੇ ਕਿੱਥੇ ਦੇਖ ਰਿਹਾ? ਧਨੂ ਰਾਸ਼ੀ ਨੂੰ ਦੇਖ ਰਿਹਾ। ਤੇ ਹੁਣ ਬੁੱਧ ਆਪਣੇ ਘਰ ਵਿੱਚ ਆ ਕੇ, ਬੁੱਧ ਗਿਆਨ ਦਾ ਦੇਵਤਾ ਹੈ, ਬ੍ਰਹਿਸਪਤ ਗਿਆਨ ਦਾ ਦੇਵਤਾ ਹੈ। ਬ੍ਰਹਿਸਪਤ ਬਲੈਸਿੰਗ ਹੈ, ਗੁਰੂਆਂ ਦਾ ਗਿਆਨ ਹੈ, ਤੇ ਬੁੱਧ ਦਿਮਾਗ ਦਾ, ਬੁੱਧੀ ਦਾ ਗਿਆਨ ਹੈ, ਜਿਸ ਰਾਹੀਂ ਅਸੀਂ ਹਰ ਚੀਜ਼ ਨੂੰ ਲੌਜੀਕਲੀ ਜਾਣਦੇ ਹਾਂ। ਬੁੱਧ ਬ੍ਰਹਿਸਪਤ ਦੀ ਯੁਤੀ ਜੋ ਹੈ ਪੜ੍ਹਾਈ ਲਈ ਚੰਗੀ ਹੈ, ਵਿਦਿਆਰਥੀਆਂ ਲਈ ਚੰਗੀ ਹੈ, ਕੰਮਕਾਰ ਲਈ ਚੰਗੀ ਹੈ, ਪਰ ਛੋਟੇ ਜਾਂ ਵੱਡੇ ਭਾਈ ਭੈਣ ਨਾਲ ਸੰਬੰਧ ਵਿਗਾੜਨ ਤੋਂ ਬਚਣਾ ਤੁਸੀਂ। ਜ਼ਿਆਦਾ ਓਵਰ ਕਲੇਵਰ ਬਣ ਕੇ ਕੋਈ ਕੰਮ ਕਰੋਗੇ ਤਾਂ ਬੁੱਧ ਬ੍ਰਹਿਸਪਤ ਦੀ ਯੁਤੀ ਪਰੇਸ਼ਾਨੀ ਦੇ ਸਕਦੀ ਆ। ਧਿਆਨ ਰੱਖਣ ਵਾਲੀ ਗੱਲ ਕੀ ਹੈ? ਮਸਲਸ ਪ੍ਰੋਬਲਮ ਤੋਂ ਬਚਣਾ ਹੈ ਤੇ ਇਸ ਟਾਈਮ ਤੇ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਦੇ ਰਹਿਣਾ ਅਗਰ ਕਿਸੇ ਤਰ੍ਹਾਂ ਦੀ ਕੋਈ ਮਸਲਸ ਪ੍ਰੋਬਲਮ ਹੋਵੇ ਤਾਂ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬਹੁਤ ਅੱਛਾ ਹੋਇਆ। ਧਨ ਦਾ ਮਾਲਕ ਆਪਣੇ ਹੀ ਘਰ 'ਚ ਗਿਆ। ਬ੍ਰਹਿਸਪਤ ਪਹਿਲਾਂ ਤੋਂ ਇੱਥੇ ਬਿਰਾਜਮਾਨ ਹੈ। ਧਨ ਲਈ, ਪੈਸੇ ਲਈ, ਬਿਜ਼ਨਸ ਲਈ ਵਧੀਆ, ਯਾਤਰਾ ਲਈ ਵਧੀਆ, ਵਿਦੇਸ਼ ਯਾਤਰਾ ਲਈ ਵਧੀਆ, ਤੇ ਕੋਈ ਨਵਾਂ ਬਿਜ਼ਨਸ ਕਰਨਾ ਉਹਦੇ ਲਈ ਅੱਛਾ। ਦਿਮਾਗ ਦੇ ਘੋੜੇ ਬੜੇ ਭੱਜਣੇ ਆ ਹੁਣ ਔਰ ਚੰਗੇ ਚੰਗੇ ਵਧੀਆ ਵਧੀਆ ਆਈਡੀਆਜ਼ ਆਉਣੇ ਆ। ਬਸ ਇੱਕ ਗੱਲ ਦਾ ਧਿਆਨ ਰੱਖਣਾ, ਪਿਤਾ ਦੀ ਸਿਹਤ ਦਾ ਧਿਆਨ ਰੱਖਣਾ, ਉਹ ਥੋੜੀ ਖਰਾਬ ਹੋ ਸਕਦੀ ਹੈ। ਅਗਰ ਹੋਵੇ ਤਾਂ ਕੇਸਰ ਦਾ ਤਿਲਕ ਤੇ ਚਨੇ ਦੀ ਦਾਲ ਧਾਰਮਿਕ ਸਥਾਨ ਤੇ ਦਿੰਦੇ ਰਹਿਣਾ। ਜੈਮਨੀ ਯਾਨੀ ਮਿਥੁਨ ਰਾਸ਼ੀ ਦੇ ਘਰ ਆਪਣੇ ਹੀ ਰਾਸ਼ੀ ਵਿੱਚ ਆਪਣਾ ਗ੍ਰਹਿ, ਮੈਂ ਉਹੀ ਦੱਸਿਆ ਸੀ ਨਾ ਤੁਹਾਨੂੰ ਪਹਿਲਾਂ ਕਿ ਆਪਣੇ ਘਰ ਦੇ ਸ਼ੀਸ਼ੇ ਕੋਈ ਨਹੀਂ ਤੋੜਦਾ, ਮਤਲਬ ਆਪਣੇ ਘਰ ਦਾ ਨੁਕਸਾਨ ਕੋਈ ਨਹੀਂ ਕਰਦਾ। ਬੁੱਧ ਆ ਰਿਹਾ ਆਪਣੇ ਘਰ ਵਿੱਚ, ਵਧੀਆ, ਸਭ ਤੋਂ ਵਧੀਆ ਮਿਥੁਨ ਰਾਸ਼ੀ ਵਾਲਿਆਂ ਲਈ ਹੋਇਆ।
ਬੁੱਧ ਤੇ ਬ੍ਰਹਿਸਪਤ ਦੀ ਯੁਤੀ ਰਿਸ਼ਤਿਆਂ ਲਈ ਅੱਛੀ ਆ ਤੇ ਵਿਦਿਆਰਥੀਆਂ ਲਈ ਅੱਛੀ ਆ, ਗੂੜ੍ਹ ਗਿਆਨ ਲਈ ਅੱਛੀ ਆ, ਵਿਗਿਆਨੀਆਂ ਲਈ ਅੱਛੀ ਆ, ਸੋਸ਼ਲ ਮੀਡੀਆ 'ਚ ਕੰਮ ਕਰਨ ਵਾਲਿਆਂ ਲਈ ਅੱਛੀ ਆ। ਜਦੋਂ ਇੱਥੇ ਆ ਕੇ ਸੂਰਜ ਬਹਿ ਜਾਏਗਾ ਤਾਂ ਸਮਝੋ ਬੱਲੇ ਬੱਲੇ ਹੋ ਜਾਏਗੀ, ਉਹ ਹੋਏਗੀ ਸੰਗਰਾਂਦ ਤੋਂ ਬਾਅਦ। ਤੇ ਸੂਰਜ, ਬੁੱਧ ਤੇ ਬ੍ਰਹਿਸਪਤ ਇਕੱਠੇ ਹੋਣਗੇ, ਰਿਲੈਕਸ ਮਿਲੇਗੀ ਬੜੀ ਹੀ ਵਧੀਆ। ਰਾਜਨੀਤੀ ਵਿੱਚ ਥੋੜਾ ਹੀ ਫੇਰ ਬਦਲ ਹੋ ਸਕਦਾ ਹੈ, ਪਰ ਨਾਲ ਹੀ ਚੰਗੀ ਪੋਸਟ ਤੁਹਾਨੂੰ ਮਿਲ ਜਾਏਗੀ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਇਹ ਬੁੱਧ ਦਾ ਰਾਸ਼ੀ ਪਰਿਵਰਤਨ ਮਿਲਿਆ ਜੁਲਿਆ ਜਿਹਾ ਪ੍ਰਭਾਵ ਪਾਏਗਾ। ਥੋੜ੍ਹੀਆਂ ਸਿਹਤ ਪ੍ਰਤੀ ਪਰੇਸ਼ਾਨੀਆਂ ਦੇਵੇਗਾ, ਕਿਉਂਕਿ 12ਵੇਂ ਖਾਨੇ ਦਾ ਮਾਲਕ ਹੈ, 12ਵੇਂ ਸਥਾਨ 'ਚ ਚਲਾ ਗਿਆ। ਥੋੜੀ ਅੱਖਾਂ ਦੀ ਟੈਨਸ਼ਨ ਦੇਵੇਗਾ ਤੇ ਕਿਉਂਕਿ ਕੇਤੂ ਪਹਿਲਾਂ ਤੋਂ ਹੀ ਦੂਸਰੇ ਸਥਾਨ 'ਚ ਚੱਲ ਰਿਹਾ। ਸੱਟ ਚੋਟ ਤੋਂ ਬਚਣਾ ਹੈ, ਘਬਰਾਉਣਾ ਜ਼ਿਆਦਾ ਨਹੀਂ, ਧੋਖੇ ਤੋਂ ਬਚਣਾ ਹੈ, ਕੰਮ ਥੋੜੇ ਡਿਲੇ ਹੋਣਗੇ। ਬਿਜ਼ਨਸ ਕੰਮਕਾਰ ਵਿੱਚ ਘਾਟੇ ਵਾਲੇ ਥੋੜੇ ਸਿਤਾਰੇ, ਇਸ ਕਰਕੇ ਥੋੜਾ ਜਿਹੀ ਇਨਵੈਸਟਮੈਂਟ ਜੋ ਵੀ ਕਰਨੀ ਹੈ ਬਹੁਤ ਸੋਚ ਸਮਝ ਕੇ ਕਰਨੀ ਹੈ। ਸਿਹਤ ਦਾ ਧਿਆਨ ਰੱਖਣਾ, ਬੀਪੀ ਵਗੈਰਾ ਵੱਧ ਘੱਟ ਸਕਦਾ ਹੈ, ਤਾਂ ਉਹਦੇ ਲਈ ਸਿਰਫ ਬੁੱਧ ਨੂੰ ਸਹੀ ਕਰਨ ਦੇ ਲਈ ਸੈਰ ਕਰਨੀ ਹੈ, ਪੰਛੀਆਂ ਨੂੰ ਸਤਨਾਜਾ ਪਾਉਂਦੇ ਰਹਿਣਾ ਹੈ ਬਾਹਰ ਕਿਤੇ, ਤੇ ਨਾਲ ਤਾਂਬੇ ਦਾ ਪੈਸਾ ਕੋਲ ਰੱਖ ਲੈਣਾ। ਲੀਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਸਿੰਘ ਰਾਸ਼ੀ ਵਾਲਿਆਂ ਲਈ ਧਨ ਦਾ, ਇਨਕਮ ਦਾ ਮਾਲਕ ਆਪਣੇ ਘਰ ਵਿੱਚ ਗਿਆ। ਜ਼ਿਆਦਾ ਪ੍ਰੋਫਿਟ ਲੈਣ ਲਈ ਇਹ ਸਿਤਾਰੇ ਚੰਗੇ ਹੋਏ। ਵਿਦੇਸ਼ ਯਾਤਰਾ ਲਈ ਤੁਹਾਡੇ ਲਈ ਵੀ ਗ੍ਰਹਿ ਬਹੁਤ ਅੱਛੇ ਹੋਏ। ਕਿਸੇ ਪੇਪਰ ਵਰਕ ਦੀ ਕਾਫੀ ਦੇਰ ਤੋਂ ਚੱਲੀ ਆ ਰਹੀ ਪਰੇਸ਼ਾਨੀ ਠੀਕ ਹੋਣ ਵਾਲੀ ਆ। ਪੇਪਰ ਵਰਕ ਤੁਹਾਡਾ ਪੂਰੀ ਤਰ੍ਹਾਂ ਨਾਲ ਹੋ ਜਾਏਗਾ ਤੇ ਨਾਲ ਰਿਲੈਕਸ ਮਿਲੇਗੀ। ਸਿਤਾਰੇ ਤੁਹਾਡੇ ਉੱਚ ਦੇ ਚੱਲਣਗੇ। ਸੂਰਜ ਦੀ ਐਨਰਜੀ ਬਿਲਕੁਲ ਅੱਛੀ, ਉਦੋਂ ਹੋਰ ਜ਼ਿਆਦਾ ਅੱਛੀ ਹੋ ਜਾਏਗੀ ਜਦੋਂ ਸੂਰਜ ਨਾਲ ਆ ਜਾਏਗਾ। ਉਨੀ ਦੇਰ ਤੱਕ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ, ਪਿਤਾ ਦੇ ਪੈਰੀਂ ਹੱਥ ਲਾਣਾ ਤੇ ਨਾਲ ਤਾਂਬੇ ਦਾ ਪੈਸਾ ਤੁਸੀਂ ਵੀ ਮੋਰੀ ਵਾਲਾ ਨਹੀਂ ਰੱਖਣਾ, ਦੂਸਰਾ ਪੈਸਾ ਆਪਣੀ ਜੇਬ 'ਚ ਹਮੇਸ਼ਾ ਰੱਖੋ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ 10ਵੇਂ ਗਿਆ ਬੁੱਧ, ਅੱਛਾ ਹੋ ਗਿਆ, ਔਲਾਦ ਲਈ ਅੱਛਾ ਹੋ ਗਿਆ, ਪਰਿਵਾਰ ਲਈ ਅੱਛਾ ਹੋ ਗਿਆ, ਕੰਮਕਾਰ ਲਈ ਅੱਛਾ ਹੋ ਗਿਆ, ਅੱਛੇ ਲੋਕਾਂ ਦੇ ਸੰਬੰਧ ਨਾਲ ਮੀਟਿੰਗ ਲਈ ਅੱਛਾ ਹੋ ਗਿਆ। ਤੇ ਨਾਲ ਹੀ ਜਦੋਂ ਬੁੱਧ ਅੱਛਾ ਪ੍ਰਭਾਵ ਦੇ ਰਿਹਾ ਹੋਵੇ ਤਾਂ ਸਮਝੋ ਬੁੱਧ ਦੀ ਐਨਰਜੀ ਤੁਹਾਨੂੰ ਬਿਜ਼ਨਸ ਕੰਮਕਾਰ ਵਿੱਚ ਗੱਲਬਾਤ ਰਾਹੀਂ ਅੱਗੇ ਵਧਣ ਲਈ ਬਹੁਤ ਹੀ ਜ਼ਿਆਦਾ ਐਨਰਜੀ ਦਿੰਦੀ ਆ। ਤਾਂ ਧਿਆਨ ਰੱਖਣਾ ਤੁਸੀਂ, ਕਿਸੇ ਵੀ ਤਰ੍ਹਾਂ ਦੀ ਡੀਲ ਕਰਨੀ ਹੈ ਤਾਂ ਆਪਣੇ ਉੱਤੇ ਗੱਲਬਾਤ ਦਾ ਇੰਪ੍ਰੈਸ਼ਨ ਵਧੀਆ ਪਵੇ, ਤਾਂ ਬੁੱਧ ਨੂੰ ਹੋਰ ਸ਼ੁਭ ਕਰਕੇ ਰੱਖਣਾ ਤੁਸੀਂ, ਯਾਨੀ ਹਰੀ ਮੂੰਗੀ ਕਬੂਤਰਾਂ ਨੂੰ ਪਾਉਂਦੇ ਰਹਿਣਾ ਤੇ ਨਾਲ ਭੈਣ ਭੂਆ ਦੀ ਮਦਦ ਕਰ ਦੇਣੀ ਹੈ ਤੇ ਉਹਨਾਂ ਨੂੰ ਕੋਈ ਨਾ ਕੋਈ ਗਿਫਟ ਦੇ ਦੇਣਾ। ਵੈਸੇ ਤੁਹਾਡੇ ਜੋ ਵੀ ਕੰਮ ਰੁਕੇ ਹੋਏ ਸੀ, ਕਿਸੇ ਨਾਲ ਮੀਟਿੰਗ ਕਰਨ ਵਾਲੇ ਦਾ ਕੋਈ, ਉਹਦੇ ਵਿੱਚ ਤੁਹਾਨੂੰ ਸਕਸੈਸ ਹੁਣ ਮਿਲਣ ਵਾਲੀ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬੁੱਧ ਜੋ ਹੈ ਅੱਠਵੇਂ ਸਥਾਨ ਚੋਂ ਨਿਕਲ ਕੇ ਜਾਏਗਾ ਨੌਵੇਂ ਸਥਾਨ। ਸਭ ਤੋਂ ਵਧੀਆ ਤੇ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਲਈ ਹੋਇਆ। ਅੱਠਵੇਂ ਬੁੱਧ ਨੇ ਥੋੜੀ ਜਿਹੀ ਪਰੇਸ਼ਾਨੀ ਤੁਹਾਨੂੰ ਦਿੱਤੀ ਕਿਉਂਕਿ ਕਿਸਮਤ ਦਾ ਮਾਲਕ ਸੀ, ਆਪਣੇ ਤੋਂ 12ਵੇਂ ਬੈਠਾ ਸੀ। ਦਿਖ ਰਹੇ ਆ ਕੰਮ ਸਾਹਮਣੇ ਹੋ ਨਹੀਂ ਰਹੇ, ਹਰ ਤਰ੍ਹਾਂ ਦੇ ਨਾਲ ਪੇਪਰ ਵਰਕ ਠੀਕ ਹੈ, ਪਰ ਫਿਰ ਵੀ ਪੁੱਛਗਿੱਛ ਵਾਧੂ, ਖੱਜਲ ਖੁਆਰੀ ਵਾਧੂ ਹਰ ਜਗ੍ਹਾ ਤੇ ਹੋ ਰਹੀ ਹੈ ਤੇ ਪੇਟ ਸੰਬੰਧੀ, ਦੰਦਾਂ ਸੰਬੰਧੀ ਜੋ ਪਰੇਸ਼ਾਨੀ ਤੁਹਾਨੂੰ ਆ ਰਹੀ ਸੀ, ਉਹਦੀ ਵਜ੍ਹਾ ਨਾਲ ਤੁਹਾਨੂੰ ਹਸਪੀਟਲ ਦੇ ਚੱਕਰ ਵੀ ਲੱਗੇ, ਇਨਫੈਕਸ਼ਨ ਕਿਸੇ ਦੇ ਹੋਈ, ਕਿਸੇ ਨੂੰ ਕੁਛ ਤੇ ਕਿਸੇ ਨੂੰ ਕੁਛ। ਚਲੋ ਸ਼ੁੱਕਰ ਨੇ ਸਾਂਭੀ ਰੱਖਿਆ, ਵੈਸੇ ਸ਼ੁੱਕਰ ਆਪਣੇ ਲਗਨ ਨੂੰ ਦੇਖ ਰਿਹਾ ਸੀ ਤੇ ਹੁਣ ਬੁੱਧ ਜਾਏਗਾ ਨੌਵੇਂ ਸਥਾਨ ਵਿੱਚ, ਵਧੀਆ ਹੋ ਜਾਏਗਾ। ਪ੍ਰੇਮ ਸੰਬੰਧਾਂ ਲਈ ਅੱਛਾ, ਵਿਆਹ ਸ਼ਾਦੀ ਲਈ ਅੱਛਾ। ਕੋਈ ਗੱਲਬਾਤ ਕਿਤੇ ਚੱਲੀ ਸੀ, ਕੋਈ ਰੁਕਾਵਟ ਪਈ ਸੀ ਤਾਂ ਉਹ ਹੁਣ ਦੂਰ ਹੋ ਜਾਏਗੀ। ਕਿਸੇ ਵੀ ਤਰ੍ਹਾਂ ਨਾਲ ਪਈਆਂ ਹੋਈਆਂ ਅੜਚਨਾਂ ਹਰ ਕੰਮ ਵਿੱਚ ਬੁੱਧ ਇੱਥੇ ਨੌਵੇਂ ਸਥਾਨ 'ਚ ਠੀਕ ਕਰੇਗਾ। ਪਰ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾਉਂਦੇ ਰਹਿਣਾ ਤੇ ਹਰਾ ਰੰਗ ਨਾ ਪਾਉਣਾ ਤੇ ਚੱਲਦੇ ਪਾਣੀ ਵਿੱਚ ਚੌਲ, ਹਲਦੀ, ਜਲ ਪ੍ਰਵਾਹ ਕਰਨਾ। ਜਦੋਂ ਤੱਕ ਬੁੱਧ ਇਸ ਘਰ ਵਿੱਚ ਹੈ, ਉਦੋਂ ਤੱਕ ਉਪਾਅ ਕਰਨਾ ਪਵੇਗਾ। ਅਗਲੀ ਰਾਸ਼ੀ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਗ੍ਰਹਿਾਂ ਦੇ ਮੁਤਾਬਕ, ਬੁੱਧ 8ਵੇਂ ਸਥਾਨ ਵਿੱਚ ਗਿਆ, ਵਧੀਆ ਨਹੀਂ ਹੈ। ਪਰ ਬ੍ਰਹਿਸਪਤ ਕਿਉਂਕਿ ਦੂਜੇ ਸਥਾਨ ਨੂੰ ਦੇਖ ਰਿਹਾ, ਤਾਂ ਜਿੰਨਾ ਬਾਣੀ 'ਚ ਮਿਠਾਸ ਰੱਖੋਗੇ, ਜਿੰਨਾ ਸ਼ਬਦਾਂ ਤੇ ਕੰਟਰੋਲ ਰੱਖੋਗੇ, ਇਹ ਬੁੱਧ ਅਸ਼ਟਮੇਸ਼ ਦੀ ਐਨਰਜੀ ਉਨੀ ਹੀ ਘਟੇਗੀ। ਪਹਿਲੇ ਥੋੜੇ ਦਿਨ ਤਾਂ ਇਹ ਸੂਰਜ ਦੇ ਨਕਸ਼ਤਰ 'ਚ ਰਹੇਗਾ ਤਾਂ ਵਧੀਆ ਕੌਨਫੀਡੈਂਸ ਨਾਲ ਤੁਸੀਂ ਗੱਲ ਕਰੋਗੇ। ਮੰਗਲ ਦੇ ਨਕਸ਼ਤਰ 'ਚ ਰਹੇਗਾ। ਉਸ ਤੋਂ ਬਾਅਦ ਰਾਹੂ ਦੇ ਨਕਸ਼ਤਰ 'ਚ ਆਏਗਾ ਤਾਂ ਥੋੜੀ ਸਿਹਤ, ਪੇਟ ਦੀ ਪਰੇਸ਼ਾਨੀ ਵੱਧ ਸਕਦੀ ਹੈ ਤੁਹਾਨੂੰ। ਤਾਂ ਬੁੱਧ 8ਵੇਂ ਸਥਾਨ ਵਿੱਚ ਥੋੜਾ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਇੱਕ ਤਾਂ ਬਹਿਸਬਾਜ਼ੀ ਤੋਂ ਬਚਣਾ ਹੈ ਤੇ ਦੂਜਾ ਪੇਟ ਸੰਬੰਧੀ ਪਰੇਸ਼ਾਨੀਆਂ ਤੋਂ ਬਚਣ ਦੇ ਲਈ ਥੋੜਾ ਖਾਣ ਪੀਣ ਦਾ ਧਿਆਨ ਰੱਖਣਾ ਹੈ ਤੇ ਤੀਜਾ ਬਹਿਸਬਾਜ਼ੀ ਤੇ ਮਾਤਾ ਪਿਤਾ ਨਾਲ, ਭੈਣ ਭਾਈ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰਨੇ ਆ, ਖਰਾਬ ਨਹੀਂ ਕਰਨੇ। ਤੇ ਬੁੱਧ ਨੂੰ ਸ਼ੁਭ ਕਰਨ ਲਈ ਤੁਸੀਂ ਹਰੀ ਮੂੰਗੀ ਲੈ ਕੇ ਜਾਂ ਹਰੀਆਂ ਸਬਜ਼ੀਆਂ ਤੁਸੀਂ ਧਾਰਮਿਕ ਸਥਾਨ ਤੇ ਇਸ ਟਾਈਮ ਤੇ ਰੱਖ ਸਕਦੇ ਹੋ। ਮੇਨ ਗੱਲ ਇਹ ਹੈ ਕਿ ਹਰਾ ਰੰਗ ਬਿਲਕੁਲ ਨਹੀਂ ਪਾਉਣਾ। ਸਕਾਰਪੀਓ ਜਾਨੀ, ਸੌਰੀ, ਸੈਜੀਟੇਰੀਅਸ ਜਾਨੀ ਧਨੂ ਰਾਸ਼ੀ ਵਾਲਿਆਂ ਦੇ ਲਈ ਛੇਵੇਂ ਖਾਨੇ ਚੋਂ ਨਿਕਲ ਕੇ ਬੁੱਧ ਸੱਤਵੇਂ ਖਾਨੇ ਦਾ ਮਾਲਕ ਆਪਣੇ ਹੀ ਘਰ ਵਿੱਚ ਤੇ ਬ੍ਰਹਿਸਪਤ ਪਹਿਲਾਂ ਤੋਂ ਦੇਖ ਰਿਹਾ ਸਾਹਮਣੇ। ਕਿਸੇ ਨਾ ਕਿਸੇ ਨੂੰ ਪਾਸੇ ਤੇ ਸਾਈਡ ਤੇ ਕੋਈ ਨਾ ਕੋਈ ਪ੍ਰੋਬਲਮ ਤੇ ਦਰਦ ਰਹੇਗਾ, ਪਰ ਇੱਥੇ ਬੈਠ ਕੇ ਬੁੱਧ ਤੁਹਾਨੂੰ ਪੇਪਰ ਵਰਕ ਦੀ ਪਰੇਸ਼ਾਨੀ ਤੇ ਨਾਲ ਜੋ ਤੁਸੀਂ ਪਾਰਟਨਰਸ਼ਿਪ 'ਚ ਕੰਮ ਕਰਨਾ ਉਹਦੇ ਰਸਤੇ ਖੋਲਣ ਵਾਲਾ, ਪਰੇਸ਼ਾਨੀ ਦੂਰ ਕਰਨ ਵਾਲਾ। ਪਾਰਟਨਰਸ਼ਿਪ ਦੇ ਵਿੱਚ ਉਲਝੇਵੇਂ ਲਈ ਕੋਈ ਨਾ ਕੋਈ ਗ੍ਰਹਿ ਤੁਹਾਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਕੀ ਹੈ, ਗੱਲ ਚੱਲਦੀ ਹੈ ਫਿਰ ਰੁਕ ਜਾਂਦੀ ਹੈ, ਚੱਲਦੀ ਹੈ ਫਿਰ ਰੁਕ ਜਾਂਦੀ ਹੈ, ਪਰ ਇੱਥੇ ਬੁੱਧ ਤੇ ਬ੍ਰਹਿਸਪਤ ਦੀ ਯੁਤੀ ਤੁਹਾਨੂੰ ਸ਼ੁਭ ਕੰਮਾਂ ਦੇ ਲਈ ਅੱਗੇ ਵਧਾਉਣ ਵਿੱਚ ਵਧੀਆ ਰਹੇਗੀ। ਸ਼ੁੱਕਰ ਦੇ ਘਰ 'ਚ ਬੁੱਧ ਵਧੀਆ ਸੀ ਤੇ ਹੁਣ ਬੁੱਧ ਆਪਣੇ ਹੀ ਘਰ ਵਿੱਚ ਹੋਰ ਜ਼ਿਆਦਾ ਅੱਛਾ ਕੰਮ ਕਰੇਗਾ। ਬੱਚਿਆਂ ਦਾ ਮਨ ਪੜ੍ਹਾਈ ਵਿੱਚ ਲੱਗੇਗਾ, ਸੋਸ਼ਲ ਮੀਡੀਆ ਤੇ ਨੇਮ ਫੇਮ ਵਧੇਗਾ, ਪਰ ਆਪਣੇ ਭੇਤ ਕਿਸੇ ਨੂੰ ਦੇਣੇ, ਇੱਥੇ ਬੁੱਧ ਸੱਤ ਦੀ ਪਰੇਸ਼ਾਨੀ ਹੋ ਸਕਦੀ ਆ। ਆਪਣੇ ਕੰਮ ਦੂਜੇ ਦੀ ਸਲਾਹ ਨਾਲ ਕਰਨੇ ਜ਼ਿਆਦਾ ਫਾਇਦੇਮੰਦ ਹੋਣਗੇ, ਖਾਸ ਤੌਰ ਤੇ ਬਜ਼ੁਰਗਾਂ ਦੀ ਸਲਾਹ ਨਾਲ, ਕਿਉਂਕਿ ਬ੍ਰਹਿਸਪਤ ਤੇ ਬਜ਼ੁਰਗਾਂ ਦਾ ਕਾਰਕ ਮੰਨਿਆ ਜਾਂਦਾ ਹੈ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਬੁੱਧ ਗਿਆ ਜੀ 6ਵੇਂ ਸਥਾਨ ਵਿੱਚ ਬ੍ਰਹਿਸਪਤ ਦੇ ਨਾਲ, 12ਵੇਂ ਖਾਨੇ ਨੂੰ ਦੇਖੇਗਾ। ਥੋੜੀ ਬਹੁਤੀ ਕਿਸੇ ਨਾ ਕਿਸੇ ਵਜ੍ਹਾ ਨਾਲ ਕੁਛ ਨਾ ਕੁਛ ਖੱਜਲ ਖੁਆਰੀ ਰਹੇਗੀ, ਪਰ ਲੱਗੇਗਾ ਕਦੇ ਕਿ ਕੰਮ ਹੋ ਜਾਣਾ, ਲੱਗੇਗਾ ਕਦੇ ਕਿ ਲੈ ਹੋ ਹੀ ਨਹੀਂ ਰਿਹਾ। ਇਸੇ ਤਰ੍ਹਾਂ ਦੇ ਨਾਲ ਡਾਵਾਂਡੋਲ ਸਥਿਤੀ ਥੋੜੀ ਜਿਹੀ, ਪਰ ਮੰਗਲ ਜੋ ਹੈ ਉਹ ਵੀ ਤੁਹਾਡਾ 8ਵੇਂ ਸਥਾਨ ਵਿੱਚ ਚਲੇ ਜਾਣਾ। ਬ੍ਰਹਿਸਪਤ ਤੇ ਜੋ ਉਹਦੀ ਯੁਤੀ ਬਣੇਗੀ ਬੁੱਧ ਦੀ, 12ਵੇਂ ਖਾਨੇ ਨੂੰ ਬੁੱਧ ਦੇਖੇਗਾ, ਤਾਂ ਅੱਖਾਂ ਬੰਦ ਕਰਕੇ ਕਿਸੇ ਤੇ ਕਰਨਾ ਭਰੋਸਾ ਨੁਕਸਾਨ ਹੀ ਕਰਾਏਗਾ। ਪਹਿਲਾਂ ਹੀ ਰਾਹੂ ਜੋ ਹੈ ਉਹਦੀ ਬੁੱਧ ਤੇ ਦ੍ਰਿਸ਼ਟੀ ਪੈਣ ਵਾਲੀ ਹੈ ਤੇ ਬੁੱਧ ਰਾਹੂ ਬ੍ਰਹਿਸਪਤ ਦਾ ਯੋਗ ਨੁਕਸਾਨ ਕਰਾ ਸਕਦਾ ਕਿਸੇ ਤੇ ਕੀਤੇ ਵਿਸ਼ਵਾਸ ਦੇ ਕਰਕੇ। ਤਾਂ ਇਸ ਕਰਕੇ ਪਹਿਲੀ ਗੱਲ ਤਾਂ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਦੂਜਾ ਚਾਂਦੀ ਦਾ ਛੱਲਾ ਇੱਕ ਆਪਣੀ ਰਿੰਗ ਫਿੰਗਰ 'ਚ ਪਾ ਕੇ ਰੱਖਣਾ ਤੇ ਤੀਜਾ ਆਪਣੇ ਮਨ ਤੇ ਦਿਮਾਗ ਨੂੰ ਸਟੇਬਲ ਕਰਕੇ ਜੋ ਗੱਲ ਕਰਨੀ ਹੈ, ਭਾਵੇਂ ਆਪਣਾ ਮਨ ਉਹ ਚੀਜ਼ ਲਈ ਨਾ ਮੰਨੇ, ਉਹ ਕੰਮ ਕਦੇ ਵੀ ਨਹੀਂ ਕਰਨਾ ਤੁਸੀਂ ਜਦੋਂ ਤੱਕ ਬੁੱਧ ਤੁਹਾਡੇ 6ਵੇਂ ਸਥਾਨ ਵਿੱਚ ਹੈ। ਠੀਕ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਬੁੱਧ ਗਿਆ ਪੰਜਵੇਂ ਸਥਾਨ ਵਿੱਚ। ਪੰਜਵਾਂ ਸਥਾਨ ਤੁਹਾਨੂੰ ਪਤਾ ਹੀ ਹੈ, ਸੋਚ ਦਾ ਹੈ, ਤੁਹਾਡੀ ਪੜ੍ਹਾਈ ਦਾ ਹੈ, ਤੁਹਾਡੇ ਗਿਆਨ ਦਾ ਹੈ, ਤੁਹਾਡੇ ਔਲਾਦ ਦਾ ਹੈ, ਹਨਾ? ਤੇ ਕਿਸੇ ਪੇਪਰ ਵਰਕ, ਪੇਪਰ ਵਰਕ ਨਹੀਂ, ਸਟੱਡੀ ਦਾ ਕਹਿ ਸਕਦੇ ਹਾਂ ਆਪਾਂ, ਪ੍ਰੇਮ ਸੰਬੰਧਾਂ ਦਾ ਕਹਿ ਸਕਦੇ ਹਾਂ। ਚਲੋ, ਸਟੱਡੀ ਲਈ ਸਿਤਾਰੇ ਇੱਥੇ ਅੱਛੇ ਹੋਏ, ਬੁੱਧ ਨੇ ਬਹੁਤ ਅੱਛਾ ਕੰਮ ਕਰਨਾ ਹੈ ਜੀ ਇੱਥੇ। ਮਨ ਦੀ ਬਜਾਏ ਦਿਮਾਗ ਤੋਂ ਫੈਸਲੇ ਲਓਗੇ ਤਾਂ ਸਮਝੋ ਕਾਫੀ ਤਰੱਕੀ ਹੋ ਸਕਦੀ ਹੈ। ਇਮੋਸ਼ਨਲ ਹੋਣਾ ਨਹੀਂ ਹੈ, ਬਸ ਸੋਚਣਾ ਕਿ ਕਿੱਥੇ ਕਿੱਦਾਂ ਕੀ ਕਰ ਸਕਦੇ ਹਾਂ ਤੇ ਕਿਉਂ, ਕੀ ਕਾਰਨ ਹੈ ਇਸ ਚੀਜ਼ ਦਾ, ਤੇ ਉਹ ਕਾਰਨ ਲੱਭਣ ਤੇ ਤੁਸੀਂ ਸਕਸੈਸ ਪਾ ਲਵੋਗੇ। ਦੂਜੀ ਗੱਲ, ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਬੁੱਧ ਦਾ ਪੰਜਵੇਂ ਸਥਾਨ ਵਿੱਚ, ਤਾਂ ਤੁਹਾਨੂੰ ਵੀ ਤਾਂਬੇ ਦਾ ਪੈਸਾ ਕੋਲ ਰੱਖਣਾ ਚਾਹੀਦਾ, ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਚਾਹੀਦਾ, ਮਾਂ ਦੇ ਪੈਰੀਂ ਹੱਥ ਲਾਉਣਾ ਚਾਹੀਦਾ, ਸਭ ਤੋਂ ਵਧੀਆ ਬਾਣੀ 'ਚ ਮਿਠਾਸ ਰੱਖ ਕੇ ਚੱਲਣਾ ਚਾਹੀਦਾ। ਕੇਸਰ ਦੀ ਡੱਬੀ ਆਪਣੇ ਕੋਲ ਰੱਖਣ ਤੇ ਬੁੱਧ ਬ੍ਰਹਿਸਪਤ ਦਾ ਯੋਗ ਸ਼ੁਭ ਫਲ ਦੇਗਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਚੌਥੇ ਖਾਨੇ ਦਾ ਮਾਲਕ ਆਪਣੇ ਹੀ ਘਰ ਵਿੱਚ ਗਿਆ। ਥੋੜਾ ਮਾਤਾ ਦੀ ਸਿਹਤ ਤਾਂ ਖਰਾਬ ਕਰੇਗਾ, ਬੇਸ਼ੱਕ ਆਪਣੇ ਘਰ 'ਚ ਗਿਆ ਹੈ, ਕਿਉਂਕਿ ਬ੍ਰਹਿਸਪਤ ਜੋ ਹੈ, ਬ੍ਰਹਿਸਪਤ ਤੇ ਬੁੱਧ ਦੀ ਜ਼ਿਆਦਾ ਬਣਦੀ ਕੋਈ ਨਹੀਂ। ਤੇ 10ਵੇਂ ਖਾਨੇ ਨੂੰ ਦੇਖ ਰਿਹਾ ਤੇ ਉਹ ਹਸਪੀਟਲ ਦਾ ਕਾਰਕ ਵੀ ਹੈ, 10ਵਾਂ ਖਾਨਾ ਕੋਰਟ ਕਚਹਿਰੀ ਦਾ ਕਾਰਕ ਹੈ, ਤਾਂ ਕਿਸੇ ਨਾ ਕਿਸੇ ਤਰ੍ਹਾਂ ਨਾਲ ਕੋਈ ਪੁਰਾਣੀ ਚੱਲੀ ਲਾਗ ਬਾੜ ਦੀ ਵਜ੍ਹਾ ਨਾਲ ਕੋਈ ਉਲਝੇਵਾਂ ਖੜਾ ਹੋ ਸਕਦਾ ਹੈ। ਬਸ ਧਿਆਨ ਇਸ ਚੀਜ਼ ਦਾ ਰੱਖਣਾ ਹੈ ਕਿ ਨਜ਼ਰਾਂ ਤੋਂ ਬਚਣਾ ਹੈ, ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਹੈ। ਥੋੜਾ ਜੋੜਾਂ 'ਚ ਦਰਦ, ਗੋਡਿਆਂ ਦੀ ਪ੍ਰੋਬਲਮ ਵਗੈਰਾ ਜ਼ਿਆਦਾ ਪਰੇਸ਼ਾਨ ਕਰੇ ਤਾਂ ਚੱਲਦੇ ਪਾਣੀ ਵਿੱਚ ਚਨੇ ਦੀ ਦਾਲ, ਕਦੇ-ਕਦੇ ਦੁੱਧ ਦਾ ਛਿੱਟਾ ਮਾਰ ਕੇ ਜਲ ਪ੍ਰਵਾਹ ਕਰੋ। ਬ੍ਰਹਿਸਪਤ ਤੇ ਚੰਦਰ ਦਾ ਯੋਗ ਬੁੱਧ ਦੀ ਐਨਰਜੀ ਨੂੰ ਸ਼ੁਭ ਕਰੇਗਾ ਤੇ ਬੁੱਧ ਨੂੰ ਸ਼ੁਭ ਕਰਨ ਲਈ ਕਿਤੇ ਨਾ ਕਿਤੇ ਪੇੜ ਪੌਦੇ ਲਗਾ ਸਕਦੇ ਹੋ। ਬੁੱਧਵਾਰ ਨੂੰ, ਸ਼ੁੱਕਰਵਾਰ ਨੂੰ ਲਗਾਏ ਪੇੜ ਪੌਦੇ ਹਮੇਸ਼ਾ ਸ਼ੁਭ ਫਲ ਦਿੰਦੇ ਆ। ਹਮੇਸ਼ਾ ਕਿਉਂ, ਕਿਤੇ ਵੀ ਪੇੜ ਪੌਦਾ ਲਗਾਓ, ਕਿਸੇ ਵੀ ਦਿਨ ਲਾਓ, ਹਮੇਸ਼ਾ ਸ਼ੁਭ ਹੀ ਹੁੰਦੇ ਆ। ਪਰ ਜੇ ਬੁੱਧ ਚਾਰ ਹੋਵੇ ਤਾਂ ਬੁੱਧਵਾਰ ਵਾਲੇ ਦਿਨ ਜਾਂ ਸ਼ੁੱਕਰਵਾਰ ਵਾਲੇ ਦਿਨ ਤੁਸੀਂ ਕੋਈ ਪੇੜ ਫਲਾਂ ਵਾਲੇ ਲਗਾ ਸਕਦੇ ਹੋ। ਠੀਕ, ਇਹ ਸੀ ਜੀ 12 ਰਾਸ਼ੀਆਂ ਦੇ ਬੁੱਧ ਦਾ ਰਾਸ਼ੀ ਪਰਿਵਰਤਨ, ਜੋ ਕਿ ਬੁੱਧ ਬ੍ਰਹਿਸਪਤ ਦੀ ਯੁਤੀ ਬਣੀ ਹੈ ਨਾ, ਬੁੱਧ ਤੇ ਬ੍ਰਹਿਸਪਤ ਦੀ ਯੁਤੀ ਬਣੀ। ਤੇ ਇਹ ਬੁੱਧ ਬ੍ਰਹਿਸਪਤ ਦਾ ਜੋ ਯੋਗ ਹੈ, ਇਹ 12 ਰਾਸ਼ੀਆਂ ਤੇ, ਦੇਖੋ, ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ ਹੈ, ਯਾਦ ਰੱਖੋ, ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ ਹੈ, ਉਹ ਹਮੇਸ਼ਾ ਹੀ ਆਪਣਾ ਪ੍ਰਭਾਵ ਪਾਉਂਦਾ ਹੈ, ਭਾਵੇਂ ਕਿਸੇ ਵੀ ਤਰ੍ਹਾਂ ਨਾਲ ਪਾਵੇ। ਤੇ ਅੱਜ ਯਾਨੀ ਦੇਖੀਏ ਆਪਾਂ ਤਾਂ 6 ਜੂਨ, 6 ਜੂਨ ਤੋਂ ਮਿਥੁਨ ਰਾਸ਼ੀ ਵਿੱਚ ਜਾਏਗਾ 22 ਜੂਨ ਤੱਕ। 22 ਜੂਨ ਨੂੰ ਇਸਨੇ ਕਰਕ ਰਾਸ਼ੀ ਵਿੱਚ ਚਲੇ ਜਾਣਾ। ਇਹ ਵੀ ਚੰਗੀ ਗੱਲ ਹੈ ਕਿ ਥੋੜੀ ਦੇਰ ਹੀ ਜਾਣਾ ਹੈ। ਪਰ ਸੂਰਜ ਬੁੱਧ ਦੀ ਯੁਤੀ ਜਦੋਂ ਤੱਕ ਨਹੀਂ ਬਣ ਜਾਂਦੀ ਸੰਗਰਾਂਦ ਤੱਕ, ਉਦੋਂ ਤੱਕ ਕੱਲਾ ਬੁੱਧ ਤੇ ਬ੍ਰਹਿਸਪਤ ਸਭ ਲਈ ਸ਼ੁਭ ਫਲ ਦੇਵੇ। ਇਸ ਦੇ ਲਈ ਤੁਸੀਂ, ਕਿਉਂਕਿ ਬੁੱਧ ਆਪਣੇ ਘਰ 'ਚ ਬ੍ਰਹਿਸਪਤ ਨਾਲ ਗਿਆ, ਤਾਂ ਬਜ਼ੁਰਗਾਂ ਦੀ ਸਲਾਹ ਨਾਲ ਚੱਲਣਾ ਹੈ। ਥੋੜਾ ਸਾਹ ਦੀ ਪ੍ਰੋਬਲਮ ਕਿਸੇ ਨਾ ਕਿਸੇ ਨੂੰ ਜ਼ਿਆਦਾ ਹੋਵੇ, ਕਿਉਂਕਿ ਬੁੱਧ ਨਾੜਾਂ ਦਾ ਕਾਰਕ ਹੈ ਤੇ ਬ੍ਰਹਿਸਪਤ ਸ਼ੁੱਧ ਹਵਾ ਦਾ ਕਾਰਕ ਹੈ। ਤੇ ਮੰਗਲ ਜੋ ਹੈ ਉਹ ਮੰਗਲ ਕੇਤੂ ਨਾਲ ਜਾ ਰਿਹਾ, ਮੈਂ ਤੁਹਾਨੂੰ ਪਤਾ ਬਲੱਡ ਦਾ ਕਾਰਕ ਹੈ, ਤਾਂ ਥੋੜੀ ਇਨਫੈਕਸ਼ਨ, ਅਲਰਜੀ, ਬਾਡੀ ਦੀ ਪ੍ਰੋਬਲਮ, ਅਲਰਜੀ, ਜਿੱਦਾਂ ਦਾਣੇ ਵਗੈਰਾ ਕਈ ਵਾਰੀ ਹੋ ਜਾਂਦੇ ਆ ਫੇਸ ਤੇ, ਉਹ ਮੰਗਲ ਕੇਤੂ ਦੀ ਯੁਤੀ ਬਣਨ ਵਾਲੀ, ਉਹਦੇ ਨਾਲ ਵੀ ਹੋਣੇ ਆ, ਉਹ ਮੈਂ ਤੁਹਾਨੂੰ ਕੱਲ ਦੱਸਾਂਗੀ। ਤੇ ਅਗਰ ਇਦਾਂ ਹੋਵੇ ਤਾਂ ਸਕਿਨ ਦੇ ਲਈ ਤੁਸੀਂ ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਦਿੰਦੇ ਰਹੋ, ਚੱਲਦੇ ਪਾਣੀ ਵਿੱਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰਦੇ ਰਹੋ ਤੇ ਪੰਛੀਆਂ ਨੂੰ ਬਾਹਰ ਸਤਨਾਜਾ ਪਾਉਂਦੇ ਰਹੋ ਤੇ ਇੱਕ ਅੱਧਾ ਪੇੜ ਲਗਾ ਦਿਓ। ਠੀਕ, ਸਮਾਂ ਇਜਾਜ਼ਤ ਦਾ ਆਪ ਸਭ ਦਾ। ਇਹ ਬੁੱਧ ਦਾ ਰਾਸ਼ੀ ਪਰਿਵਰਤਨ ਸ਼ੁਭ ਫਲ ਦੇਵੇ। ਸਤਿ ਸ਼੍ਰੀ ਅਕਾਲ।